ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਪਹੁੰਚਿਆ ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ, ਕਾਲੇ ਬਾਈ ਕੋਲ ਪਹੁੰਚੇ। ਹੋਰ ਕਾਲੇ, ਕੀ ਹਾਲ ਨੇ ਬਾਈ?
ਸਤਿ ਸ਼੍ਰੀ ਅਕਾਲ।
ਝੋਟੀ ਦਿਖਾਵਾਂਗੇ, ਤੋਕੜ ਗੱਬਣ। ਕਿੰਨੇ ਟਾਈਮ ਦੀ ਗੱਬਣ ਹੋ ਗਈ ਕਾਲੇ?
ਇਹ ਤੈਨੂੰ ਤੋਂ ਥੋੜੀ ਜਿਹੀ ਘੱਟ ਆ, ਪੰਜ ਚਾਰ ਦਿਨ ਭਾਈ।
ਅੱਛਾ, ਤਿੰਨ ਮਹੀਨਿਆਂ ਦੀ ਮੰਨ ਕੇ ਚੱਲੋ।
ਹੂੰ।
ਤੇ ਕੱਦ ਕਾਠ ਝੋਟੀ ਦਾ ਬਹੁਤਾ ਦੇਖ ਸਕਦੇ ਹੋ ਸੱਜਣੋ, ਮੋਢਿਆਂ ਬਰਾਬਰ ਆਉਂਦਾ ਕੱਦ ਕਾਠ। ਤੇ ਝੋਟੀ ਆ ਤੇ ਤੀ- ਕਿਹੜੇ ਸੂਏ ਸੂਈ ਆ ਕਾਲੇ?
ਤੀਜੇ ਸੂਗੀ ਵੀਰੇ ਹੁਣ।
ਤੀਜੇ ਸੂ, ਦੂਜੇ ਸੂਈ ਹੋਈ ਆ।
ਹਾਂ, ਹੁਣ ਛੇ ਕਿਲੋ ਆ ਵੀਰੇ।
ਦੁੱਧ ਕਿੰਨਾ ਬਾਈ ਹੁਣ? ਛੇ ਲੀਟਰ ਦੁੱਧ, ਤਿੰਨ ਮਹੀਨਿਆਂ ਦੀ ਗੱਭਣ, ਮਗਰ ਬੱਚਾ ਕੱਟਾ ਮਗਰ।
ਕੱਟਾ ਵੀਰੇ।
ਦਿਖਾ ਦਿਓ ਬਾਈ ਕੱਟਾ ਤੇ ਤੋਰ ਕੇ ਕਾਲੇ ਤੋਰੀ ਮੜੀ।
ਤੂੰ ਬਣਾ ਤੂੰ।
ਲੈ ਦੇਖ ਸਕਦੇ ਹੋ ਸੱਜਣੋ, ਥਣ ਲੇਵੇ ਦੀ ਸਾਫ ਆ, ਥਣ ਲੇਵੇ ਦੀ ਸਾਫ ਆ, ਦੇਖ ਸਕਦੇ ਹੋ ਸੱਜਣੋ। ਮੁੱਠੀ ਵਾਲਾ ਕੱਲਾ ਕੱਲਾ ਥਣ ਲੱਗਿਆ ਹੋਇਆ। ਮੋੜ ਲਿਆ ਬਾਈ ਕਾਲੇ।
ਪੂਰੀ ਫੁੱਲ ਵੱਡੀ ਝੋਟੀ।
ਲੈ ਵੱਡੀ ਬਹੁਤਾ ਝੋਟੀ, ਮੋਢਿਆਂ ਬਰਾਬਰ ਹੀ ਆਉਂਦਾ ਕੱਦ ਸੱਜਣੋ, ਦੇਖ ਸਕਦੇ ਹੋ। ਪੂਰੀ ਟੌਪ ਦੀ ਝੋਟੀ ਆ, ਮੋਹਰਾ ਚ ਆਉਂਦੀ ਹੈ ਸੱਜਣੋ। ਛੋਟਾ ਸਿੰਗ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਮੁੱਠੀ ਵਾਲਾ ਕੱਲਾ ਕੱਲਾ ਥਣ ਲੱਗਿਆ ਹੋਇਆ, ਦੇਖ ਸਕਦੇ ਹੋ। ਹਾਲੇ ਤਿੰਨ ਮਹੀਨੇ ਦੀ ਗੱਭਣ, ਦੁੱਧ ਪੰਜ ਦਿਨ ਘੱਟ ਨੇ, ਤਿੰਨ ਮਹੀਨੇ ਦੀ ਮੰਨਣਾ।
ਹਾਂ, ਪੰਜ ਦਿਨ ਘੱਟ ਨੇ ਬਾਈ। ਛੇ ਛੇ ਕਿਲੋ ਦੁੱਧ ਆ ਵੀਰੇ।
ਛੇ ਲੀਟਰ ਦੁੱਧ, ਮਗਰ ਕੱਟਾ ਬਾਈ ਹੈ।
ਹਾਂ ਬਾਈ।
ਤੇ ਕਾਲੇ ਮੁੱਲ ਕੀ ਹੋ ਜੂ ਬਾਈ ਇਹਦਾ?
ਮੁੱਲ ਵੀਰੇ ਦੇਣ ਲੈਣ ਪਚਾਸੀ ਹਜ਼ਾਰ ਦੇ ਦਾਂਗੇ।
ਦੇਣ ਲੈਣ ਪਚਾਸੀ। ਤੇ ਜਿਹੜਾ YouTube channel ਨੂੰ ਦੇਖ ਕੇ ਉਹ ਮਾਣ ਤਾਣ ਹੋਊਗਾ?
ਕਰ ਦਾਂਗੇ ਵੀਰੇ।
ਜਿਹੜਾ YouTube channel ਨੂੰ ਦੇਖ ਕੇ ਉਹ ਮਾਣ ਤਾਣ ਬਾਈ ਕਹਿੰਦਾ ਜ਼ਰੂਰ ਕਰਾਂਗੇ। ਮੋਬਾਈਲ ਨੰਬਰ ਬੋਲ ਦੇ ਕਾਲੇ।
ਮੋਬਾਈਲ ਨੰਬਰ ਵੀਰੇ ਨੜਿਨਵੇਂ ਇੱਕ ਸੌ ਤਰਤਾਲੀ ਅਠਵੰਜਾ ਚਾਰ ਸੌ ਨੱਬੇ ਵੀਰੇ।
ਤੇ ਪਿੰਡ ਬਾਈ ਦਾ ਨਾਗਰਾ, ਜ਼ਿਲ੍ਹਾ ਸੰਗਰੂਰ ਆ।
ਝੋਟੀ ਵੀਰੇ ਆਪਣੇ ਪਿੰਡੀੋਂ ਵੇਖ ਕੇ ਗਈ ਸੀ ਇਹ ਆਪਣੇ।
ਠੀਕ ਆ, ਠੀਕ ਆ ਬਾਈ। ਕਿੰਨਾ ਕੁ ਦੁੱਧ ਪਾਇਆ ਕਾਲੇ, ਪਤਾ ਕੁਛ ਰਿਕਾਰਡ?
ਇਹ ਚੌਦਾਂ ਕਿਲੋ ਦੁੱਧ ਦਿੱਤਾ ਝੋਟੀ ਨੇ।
ਚੌਦਾਂ ਲੀਟਰ ਦੁੱਧ ਦਿੱਤਾ ਹੋਇਆ ਝੋਟੀ ਦਾ ਸੱਜਣੋ। ਝੋਟੀ ਬਹੁਤ ਟੌਪ ਦੀ ਆ। ਆਪਣੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।